ਸਵਾਗਤ ਹੈ ਜੀ ਅੱਜ ਦੇ ਵਲੌਗ 'ਚ। ਲਓ ਜੀ, ਲੁਧਿਆਣਾ ਸਤਲੁਜ ਬਿਆ ਦਰਿਆ ਜਿਹੜਾ ਆ, ਸਤਲੁਜ ਦਰਿਆ ਦੇ ਉੱਤੇ ਆ। ਇੱਕ ਨਾ ਹੋਰ ਚੀਜ਼ ਅਸੀਂ ਨੋਟ ਕੀਤੀ ਅੱਜ, ਅਸੀਂ ਗਏ ਸੀਗੇ ਜਿੱਦਾਂ ਜਗਰਾਵਾਂ ਦੇ ਵਿੱਚ ਦੀ ਹੋ ਗਏ ਤਾਂ ਰਾਏਕੋਟ ਨੂੰ ਮੁੜ ਕੇ ਲੱਗਾ,
ਰਾਏਕੋਟ, ਰਾਏਕੋਟ ਤੋਂ ਮਲੇਰਕੋਟਲਾ।
ਰਾਏਕੋਟ, ਰਾਏਕੋਟ ਤੋਂ ਗਾਂਹ ਮਲੇਰਕੋਟਲੇ ਨੂੰ। ਆਪਣੇ ਨਹੀਂ ਹੱਲੇ ਉਧਰਲੇ ਬੰਨੇ ਨਾ ਮਿਲਟਰੀ ਬਹੁਤ ਐਕਸਰਸਾਈਜ਼ਾਂ ਕਰਨ ਡਈ ਆ, ਖੇਤਾਂ ਦੇ ਵਿੱਚ ਬਹੁਤ ਮਿਲਟਰੀ ਬੈਠੀ ਆ, ਅਣਗਿਣਤ ਪਤਾ ਨਹੀਂ ਕਿੱਥੇ ਕਿੱਥੇ ਟੈਂਟ ਲਾਏ, ਕਿੰਨੀ ਕੁ ਮਿਲਟਰੀ ਬੈਠੀ ਆ। ਬਾਕੀ ਇੱਦਾਂ ਵੀ ਉੱਧਰਲਾ ਏਰੀਆ ਜਿਹੜਾ ਨਾ, ਕਣਕਾਂ ਕੁਣਕਾਂ ਤਾਂ ਵੱਢੀਆਂ ਗਈਆਂ ਤਕਰੀਬਨ, ਅਤੇ ਮੂੰਗੀ ਦੀ ਬਜਾਂਤ ਬਹੁਤ ਹੋਈ, ਖੇਤ ਵਾਹ ਕੇ ਗਾਂਹ ਮੂੰਗੀ ਲਾਈ ਜਾਂਦੇ ਆ ਅਤੇ ਤੂੜੀ ਕੋਈ ਨਹੀਂ ਬਣਾਉਂਦਾ, ਨਾੜ ਉੱਦਾਂ ਹੀ ਪਏ ਆ। ਅਤੇ ਫਿਲੌਰ ਪਹੁੰਚ ਚੱਲੇ ਆ। ਕੰਪੈਨਾਂ ਆ, ਜਿੱਦਾਂ ਅੱਗੇ ਰਸਤਾ ਭਰਿਆ ਜਾਂਦਾ ਸੀਗਾ ਜਲੰਧਰ ਵਾਲੀ ਸਾਈਡ ਨੂੰ ਲੁਧਿਆਣੇ ਤੋਂ, ਇੱਦਾਂ ਹੀ ਹੁਣ ਕੰਪੈਨਾਂ ਸਾਨੂੰ ਨਾ ਵਾਪਸ ਆਉਂਦੀਆਂ ਮੁੜੀ ਜਾਂਦੀਆਂ। ਕੱਲ੍ਹ ਤਾਂ ਹੀ ਉੱਧਰ ਨੂੰ ਜਾਂਦੀਆਂ ਸੀ, ਅੱਜ ਇੱਧਰ ਨੂੰ ਮੁੜਨ ਲੱਗ ਪਈਆਂ ਵਾਪਸੀ। ਤੁਰੇ ਜਾਂਦੇ ਪਿੰਡ ਨੂੰ। ਦਿਹਾੜੀ ਸਾਡੀ ਅੱਜ ਨਿਕਲ ਗਈ ਇੱਧਰ ਹੀ। ਪੈਂਡਾ ਵੀ ਬਹੁਤ ਕੱਢਿਆ, ਸਾਨੂੰ ਕੰਮ ਸੀਗਾ ਉੱਥੇ ਨਕੋਦਰ। ਨਕੋਦਰ ਦੇ ਬਾਅਦ ਸਾਨੂੰ ਲੱਗੇ ਕਿਹੜਾ ਸੀਗਾ ਉਹ ਤੋਂ ਗਾਂਹ ਜਿੱਥੇ ਆਪਾਂ ਗਏ ਕੰਮ,
ਉਹ ਕੀ ਉਹ
ਜਗਰਾਵਾਂ ਤੋਂ ਅਗਲਾ ਰਾਹੋਂ ਨਹੀਂ,
ਨਹੀਂ ਨਹੀਂ, ਇਹ ਰਾਹੋਂ ਹੀ ਪੈ ਗਿਆ ਉਹ।
ਜਗਰਾਵਾਂ ਤੋਂ ਅੱਗੇ ਆ ਪੈਂਦਾ, ਉੱਥੇ ਕੰਮ ਸੀਗਾ, ਉੱਧਰ ਦੀ ਹੋ ਕੇ ਫਿਰ ਮਲੇਰਕੋਟਲਾ ਉੱਧਰ ਦੀ ਗਏ ਅਸੀਂ। ਪਰ ਇੱਕ ਚੀਜ਼ ਆ, ਇੱਧਰ ਸਾਡੇ ਏਰੀਏ 'ਚ ਢਾਬੇ ਬਹੁਤ ਆ, ਜਿੱਥੇ ਮਰਜ਼ੀ ਰੋਟੀ ਖਾ ਲਓ, ਪਾਣੀ ਪੀ ਲਓ, ਜੋ ਮਰਜ਼ੀ ਕਰੋ। ਉਹ ਸੜਕਾਂ ਵੀ ਸਿੰਗਲ ਲਾਈਨ ਜਿਹੀਆਂ ਸਾਰੀਆਂ ਸੜਕਾਂ ਆ, ਨਾ ਕੋਈ ਢਾਬਾ, ਨਾ ਕੋਈ ਖਾਣ ਨੂੰ ਕੁਛ, ਕੱਖ ਨਹੀਂ ਲੱਭਦਾ। ਭੁੱਖ ਲੱਗੀ ਸੀ ਬਹੁਤ, ਦੋ ਕੁ ਵਜੇ ਰੋਟੀ ਖਾਣ ਨੂੰ ਮਿਲੀ ਸਵੇਰ ਦੀ ਵੀ, ਅਤੇ ਉਹ ਦਾਲ ਸਬਜ਼ੀ ਕਿਸੇ ਕੰਮ ਦੀ ਨਹੀਂ, ਪਰ ਭੁੱਖ ਲੱਗਣ ਨਾਲ ਸਵਾਦ ਇੱਦਾਂ ਲੱਗੇ ਵੀ ਅੱਜ ਪਤਾ ਨਹੀਂ ਕਿੰਨੀ ਕੁ ਸਵਾਦ ਰੋਟੀ ਆ। ਲੱਖਾ ਸਾਡਾ ਤਾਂ ਬੇਹੋਸ਼ ਹੋਣ ਨੂੰ ਹੀ ਫਿਰਦਾ ਹੈਗਾ, ਕਹਿੰਦਾ ਉਹ ਲੱਤਾਂ ਹੀ ਕੰਬਦੀਆਂ ਮੇਰੀਆਂ ਤਾਂ ਹੁਣ। ਮੈਂ ਕਿਹਾ ਆਉਣਾ ਆ ਢਾਬਾ ਸਾਹਮਣੇ, ਇੱਥੇ ਹੀ ਖਾ ਲਾ। ਮਲੇਰਕੋਟਲੇ ਜਾ ਕੇ ਰੋਟੀ ਖਾਧੀ ਅਸੀਂ। ਅਤੇ ਤੁਰੇ ਜਾਂਦੇ ਹਾਂ ਵਾਪਸੀ ਤੇ ਪਿੰਡ ਨੂੰ।
ਫਿਲੌਰ ਪਹੁੰਚ ਗਏ।
ਫਿਲੌਰ ਪਹੁੰਚ ਗਏ ਹਾਂ, ਦਿਖਾਉਂਦੇ ਹਾਂ ਬਾਕੀ ਜਿੱਦਾਂ ਜਿੱਦਾਂ ਚੱਲਦਾ ਕੰਮ। ਇੱਕ ਇੱਕ ਨਵੀਂ ਚੀਜ਼ ਦੇਖੀ ਐ, ਗਰਾਇਆ ਪਹੁੰਚ ਗਏ ਆ। ਆਹ ਕੁੱਪ ਵੱਜਣ ਡਏ ਆ ਬਈ ਤੂੜੀਆਂ ਦਾ ਇੰਨਾ ਜ਼ੋਰ ਹੈ ਨਹੀਂ। ਆ ਖੇਤ ਆ ਸਾਰੇ ਉੱਦਾਂ ਹੀ ਖੜੇ, ਕਿਤੇ ਹੀ ਆ ਕੋਈ ਟਾਵਾਂ ਜਾਂ ਰਿਪਰ ਚੱਲਦਾ ਦੀਂਦਾ, ਉੱਦਾਂ ਹੀ ਨਾੜ ਖੜੇ ਆ। ਕੋਈ ਤੂੜੀ ਦਾ ਰੇਟ ਨਾ ਹੋਣ ਕਰਕੇ ਨਾ ਉੱਦਾਂ ਹੀ ਖੜੇ ਆ। ਉਹ ਮਤਲਬ ਵੀ ਨਹੀਂ ਕੋਈ ਤੂੜੀ ਬਣਾਉਂਦਾ ਹੋਵੇ, ਕੋਈ ਆਪਣੇ ਜੋਗੀ ਗੁੰਜਾਇਸ਼ ਦੀ ਮਾੜੀ ਮੋਟੀ ਬਣਾਉਂਦਾ ਹੋਊਗਾ, ਹੈ ਨਹੀਂ ਗਾ ਕਿਤੇ ਵੀ ਬਣਾਉਣ ਡਿਆ ਕੋਈ। ਕੋਈ ਮਾੜੀ ਮਾੜੀ ਰੋਡ ਦੇ ਉੱਤੇ ਆ ਕਿਤੇ ਕਿਤੇ ਬਣੀ ਤੂੜੀ, ਨਹੀਂ ਤਾਂ ਆਮ ਸਾਰੇ ਨਾ ਆਹ ਆਇਆ ਜਿੱਦਾਂ ਥੋੜ੍ਹੀ ਜਿਹੀ ਬਣੀ। ਅਗਾਂਹ ਦਿਖਾਉਣਾ ਤੁਹਾਨੂੰ ਕਿਤੇ ਤੂੜੀ, ਆਹ ਦੇਖੋ ਲਾਲ ਹੀ ਆ ਛੱਡ ਦਿੱਤੀ ਆ। ਬਹੁਤ ਘੱਟ ਤੂੜੀਆਂ ਬਣੀਆਂ ਆ ਵੀ ਬਣਾਈਆਂ ਹੀ ਨਹੀਂ ਲੋਕਾਂ ਨੇ, ਬਣਾਉਂਦੇ ਨਹੀਂ, ਦਿਲਚਸਪੀ ਨਹੀਂ ਕੋਈ ਰਿਪਰ। ਮੈਨੂੰ ਅੱਜ ਸਵੇਰ ਦੇ ਤਿੰਨ ਤੋਂ ਚਾਰ ਫੋਨ ਆ ਗਏ ਵੀ ਰਿਪਰ ਹੈਗਾ ਤਾਂ ਕੋਈ ਦੱਸੋ। ਲੋਕਾਂ ਨੇ ਰਿਪਰ ਘੱਟ ਚਲਾਏ ਆ ਇੱਕ। ਆਹ ਦੇਖ ਲਓ ਉੱਦਾਂ ਹੀ ਕੱਟ ਕੇ ਲਾਂਗੇ ਉੱਦਾਂ ਹੀ ਪਏ ਆ। ਇੱਧਰ ਆ ਪੁਲ ਦੇ ਉੱਤੋਂ ਥੱਲੇ ਨੂੰ ਦੇਖ ਲਓ, ਆਹ ਦੇਖੋ ਇੱਧਰਲੀ ਸਾਈਡ ਨੂੰ ਕਿਤੇ ਵੀ ਤੂੜੀ ਨਹੀਂ ਕਿਸੇ ਨੇ ਬਣਾਈ, ਨਾ ਰਿਪਰ ਤੁਹਾਨੂੰ ਕੋਈ ਚੱਲਦਾ ਹੀ ਦੀਂਦਾ ਹੋਊਗਾ। ਦੇਖ ਲਓ ਕਿੱਡਾ ਹਾਰ ਆ, ਕਿਤੇ ਰਿਪਰ ਨਹੀਂ ਚੱਲਣ ਡਿਆ। ਨਹੀਂ ਤਾਂ ਐਂ ਰਸ਼ ਹੁੰਦਾ ਆ ਵੀ ਤੂੜੀਆਂ ਬਣਦੀਆਂ ਹੁੰਦੀਆਂ ਨਾ। ਤੂੜੀ ਦਾ ਰੇਟ ਹੋਣ ਕਰਕੇ ਨਾ ਹੈ ਹੀ ਨਹੀਂ ਕਿਤੇ ਵੀ ਕੋਈ, ਉੱਦਾਂ ਹੀ ਆ ਸਭ ਲਾਂਗੇ ਲੂੰਗੇ ਉੱਦਾਂ ਹੀ ਪਏ ਆ। ਨਾ ਸਾਨੂੰ ਕੋਈ ਰਿਪਰ ਹੀ ਰਾਹ 'ਚ ਕੋਈ ਇੰਨੇ ਦਿਸੇ ਆ ਵੀ ਆਉਂਦੇ ਹੁਣ ਤੂੜੀ ਬਣਾਉਣ ਇੱਧਰ ਨੂੰ। ਉਹ ਕਾਰਨ ਇਹ ਹੈ ਲੋਕਾਂ ਨੇ ਤੂੜੀਆਂ ਬਣਾਉਣੀਆਂ ਹੀ ਨਹੀਂ ਇੱਕ। ਇਹ ਉੱਦਾਂ ਹੀ ਲਾਂਗਿਆਂ ਨੂੰ ਇੱਦਾਂ ਹੀ ਅੱਗ ਉੱਗ ਲੋਕੀ ਲਾਉਣਗੇ ਜਾਂ ਕੋਈ ਵਿੱਚ ਵਾਹੁਣ ਵਾਹਣਗੇ, ਇਹ ਹੱਲ ਹੋਣਾ। ਨਾ ਤੂੜੀ ਦਾ ਰੇਟ ਹੋਣ ਕਰਕੇ ਨਾ ਤੂੜੀ ਬੈਨ ਕਰ ਦਿੱਤੀ, ਅੱਗੇ ਫੈਕਟਰੀਆਂ 'ਚ ਤੂੜੀ ਚੱਲ ਜਾਂਦੀ ਸੀ ਤੇ ਲੋਕੀ ਤੂੜੀ ਨਹੀਂ ਬਣਾਉਣ ਡੇ, ਤੂੜੀ ਦਾ ਰੇਟ ਹੈ ਨਹੀਂਗਾ ਇੱਕ। ਆ ਗਰਾਇਆ ਵੀ ਨਿਕਲਿਆ ਜਿਉਂ ਲੁਧਿਆਣਿਓਂ ਤੁਰੇ ਆ, ਮਗਰ ਵੀ ਦੇਖਦੇ ਆਏ, ਸਾਰਾ ਏਰੀਆ 'ਚ ਘੁੰਮ ਘੁੰਮ ਦਿੱਤਾ। ਅੱਗੇ ਉਹ ਜਗਰਾਵਾਂ ਵੀ ਦੇਖਿਆ, ਰਾਏਕੋਟ ਪੈਂਦਾ ਜੀ ਅੱਗੇ, ਮੈਂ ਰਾਹੋਂ ਕਹਿ ਦਿੱਤਾ, ਰਾਏਕੋਟ ਥਾਣੀ ਹੋ ਕੇ ਆਏ ਸੀਗੇ। ਤੇ ਨਹੀਂ ਵੀ ਤੂੜੀਆਂ ਬਹੁਤ ਘੱਟ ਬਣ ਰਹੀਆਂ ਆ, ਲੋਕੀ ਜਾਂ ਤਾਂ ਉੱਦਾਂ ਹੀ ਡੈਕਸਾਂ ਜਿਹੀਆਂ ਮਾਰ ਕੇ ਵਿੱਚ ਮੂੰਗੀ ਕੇਰੀ ਜਾਂਦੇ ਆ ਤੇ ਜਾਂ ਖੜੇ ਆ ਲਾਂਗੇ। ਆਓ ਇੱਕ ਰਿਪਰ ਆ ਖੜਾ ਉਹਦੇ ਵੀ ਕਿਤੇ ਪੰਜੀ ਚੌਂ ਕਿਲੋਮੀਟਰਾਂ ਬਾਅਦ ਕਿਤੇ ਹੀ ਆ ਰਿਪਰ, ਕਿਤੇ ਸਾਨੂੰ ਦੇਖ ਪਵੇ ਰਿਪਰ ਉੱਪਰ ਕੋਈ ਨਹੀਂ ਦੀਂਦਾ। ਨਿਕਲ ਚੱਲੇ ਗਰਾਇਆ। ਰੇਡੀਓ ਸਟੇਸ਼ਨ ਵਾਲੇ ਆ ਟਾਵਰ ਜੇ ਲੱਗੇ ਆ ਗਰਾਇਆਂ ਦੇ ਲਾਗੇ, ਗਰਾਇਆ ਨਿਕਲ ਕੇ ਆ ਆ ਲੱਗੇ ਆ ਦੋ ਤਿੰਨ ਰੁੱਖਾਂ ਦੇ ਉਹਲੇ ਦਿਖਾਉਣਾ। ਆਹ ਦੇਖੋ ਲੱਗੇ, ਇੱਕ ਉਹ ਨਿਕਲ ਗਿਆ, ਆਹ ਦੋ ਆਹ ਲੱਗੇ ਆ, ਆਹ ਵਾਲੇ ਉਹਨਾਂ ਦੇ ਬਰਾਬਰ ਤੇ ਪਹੁੰਚ ਗਏ ਆ। ਉੱਦਾਂ ਹੀ ਖੜੇ ਨਾਲ ਆ ਦੇਖੋ। ਫਗਵਾੜੇ ਪਹੁੰਚ ਚੱਲੇ ਆ। ਆਹ ਇੱਕ ਕਣਕ ਖੜੀ ਦਿਸੀ ਆ ਤੁਹਾਨੂੰ ਲੁਧਿਆਣਾ ਨਿਕਲਣ ਤੋਂ ਬਾਅਦ ਚ, ਬਾਕੀ ਸਾਰੀਆਂ ਕਣਕਾਂ ਕੁਣਕਾਂ ਵੱਢੀਆਂ ਗਈਆਂ, ਕਣਕ ਕੋਈ ਨਹੀਂ, ਕੰਪੈਨਾਂ ਦੀਂਦੀਆਂ ਹੁਣ ਆਉਂਦੀਆਂ। ਅੱਠ ਦਸ ਕੰਪੈਨਾਂ ਟੱਕਰ ਹਟੀਆਂ ਲੁਧਿਆਣਿਓਂ ਇੱਥੇ ਤੱਕ ਫਗਵਾੜੇ ਤੱਕ, ਜਿਹੜੀਆਂ ਹੁਣ ਵਾਪਸ ਜਾਣ ਡਈਆਂ। ਆਹ ਦੇਖ ਆਹ ਜਾਣ ਡਈ ਆ। ਜਿੱਦਾਂ ਲਾਂਗੇ ਵੱਜ ਕੇ ਅੱਗੇ ਉੱਧਰ ਨੂੰ ਗਈਆਂ, ਹੁਣ ਉੱਦਾਂ ਹੀ ਵਾਪਸ ਤੁਰ ਪਈਆਂ। ਲਓ ਜੀ ਫਗਵਾੜੇ ਆ ਵੜੇ।
ਆਈ ਜਾਂਦੀਆਂ ਕੰਪੈਨਾਂ। ਆ ਦੇਖੋ ਕਿੰਨੀਆਂ ਆਉਂਦੀਆਂ ਕੰਪੈਨਾਂ, ਇੱਕ ਉਹ ਨਿਕਲੀ, ਦੋ ਆ ਦੇ, ਇੱਕ ਆ ਆਉਂਦੀ, ਇੱਕ ਉਹ ਮੂਹਰੇ ਆਉਂਦੀ ਆ। ਆ ਆ ਕੰਪੈਨਾਂ ਜਿੱਦਾਂ ਚਾਈ ਜਾਂਦੀਆਂ, ਕੱਲ ਅੱਜ ਸਵੇਰ ਤੱਕ ਉਧਰ ਨੂੰ ਜਾਣ ਡੀਆਂ ਸੀ, ਹੁਣ ਇੱਧਰ ਨੂੰ ਜਾਂਦੀਆਂ ਤਾਂ ਦੋ ਹੀ ਟੱਕਰੀਆਂ ਸਾਨੂੰ, ਤੇ ਬਾਕੀ ਸਾਰੀਆਂ ਸਾਰੀਆਂ ਕੰਪੈਨਾਂ ਇੱਧਰ ਨੂੰ ਨਿਕਲਣ ਡੀਆਂ। ਨਕੋਦਰ ਤੇ ਜਲੰਧਰ। ਆ ਗਈ ਫਗਵਾੜੇ ਦੀ ਸ਼ੂਗਰ ਮਿੱਲ। ਜਲੰਧਰ ਪਹੁੰਚ ਗਏ ਆ ਤਾਂ ਮੌਸਮ ਲੱਗ ਪਿਆ ਖਰਾਬ ਹੋਣ, ਆ ਲੱਗ ਪਈਆਂ ਬੱਦਲੀਆਂ ਜਿਹੀਆਂ ਬਣਨ ਹੁਣ। ਆਹ ਦੇਖੋ ਇੱਧਰ ਨੂੰ ਵੀ, ਐ ਨੂੰ ਵੀ ਸਾਰੀਆਂ। ਇੱਧਰੋਂ ਆ ਬੱਦਲ ਜਿਹਾ ਚੰਡਿਆ ਆਇਆ ਮੋਹਰਿਓਂ। ਅਸੀਂ ਹੈਗੇ ਪੀ ਏ ਪੀ ਗਰਾਊਂਡ ਦੇ ਲਾਗੇ, ਆਹ ਥੱਲੜੇ ਬੰਨੇ ਪੀ ਏ ਪੀ ਗਰਾਊਂਡ ਆ, ਉਹਦੇ ਲਾਗੇ ਆ। ਤੇ ਆ ਇੱਧਰੋਂ ਬੱਦਲ ਜਿਹਾ ਉੱਠਿਆ। ਕਣਕਾਂ ਤਾਂ ਤਕਰੀਬਨ ਚੱਕੀਆਂ ਗਈਆਂ ਆ, ਸਾਬਾ ਵੀ ਵੱਢਣ ਡਿਆ ਹੁਣ, ਆਇਆ ਸੀ ਮੈਨੂੰ ਉਹਦਾ ਫੋਨ, ਉਹਦੇ ਵੀ ਲਾਸਟ ਹੀ ਆ ਜਿਹੜੀ ਵੱਢਣ ਵਾਲੀ ਆ, ਵੱਢ ਹੋ ਜਾਣੀ ਸਾਡੇ ਜਾਂਦਿਆਂ ਕਰਦਿਆਂ ਨੂੰ ਪਿੰਡ। ਤੇ ਕੰਪੈਨਾਂ ਦਾ ਵੀ ਬਸ ਥੋੜਾ ਹੀ ਕੰਮ ਵਾ, ਦਿਹਾੜੀ ਖੰਡ ਦਾ ਰਹਿ ਗਿਆ ਆ, ਟੁੱਟਮਾ ਟੱਟਮਾ ਜਿਹਾ ਰਹਿਣਾ, ਕੰਪੈਨਾਂ ਮੁੜੀਆਂ ਜਾਂਦੀਆਂ ਹੁਣ ਤਾਂ। ਦਿਖਾਉਣਾ ਜਾ ਕੇ ਸਾਬਾ ਕਣਕ ਵੱਢਣ ਡਿਆ, ਜੇ ਤਾਂ ਵੱਢਦਾ ਹੋਇਆ ਜ਼ਰੂਰ ਦਿਖਾਊਂਗਾ। ਪਹੁੰਚ ਜਾਣਾ ਪੰਦਰਾਂ ਕੁ ਮਿੰਟ ਤਾਈਂ ਪਿੰਡ ਅਸੀਂ। ਪਹੁੰਚ ਗਏ ਜੀ ਜਲੰਧਰ ਬਾਈਪਾਸ ਨਿਕਲ ਆਏ ਆ, ਤੁਰੇ ਜਾਂਦੇ ਪਿੰਡ ਨੂੰ। ਮੌਸਮ ਖਰਾਬ ਹੋਈ ਜਾਂਦਾ, ਉੱਤੋਂ ਬੱਦਲੀ ਜੀ ਗੂੜ੍ਹੀ ਹੋਈ ਜਾਂਦੀ ਆ, ਹੋ ਸਕਦਾ ਅੱਗ ਨਹੀਂ ਗੀ, ਇਹ ਬੱਦਲ ਦਾ ਲੱਗੇ।
ਉਹ ਕਣਕਾਂ ਨੇ ਅੱਗ ਲਾਈ ਆ। ਨਹੀਂ ਯਾਰ, ਆ ਆ ਕਣਕ
ਉਹ ਯਾਰ ਮੋਰੇ ਦੇ ਸ਼੍ਰੀਨਗਰ ਤੋਂ ਸਾਈਡ ਵਾਲੇ ਨਾ ਬੱਦਲਵਾਈ ਜੀ ਅੱਜ ਆਉਣੀ ਸੀ, ਉਹੀ ਮੌਸਮ ਜਿਹਾ ਖਰਾਬ ਆ। ਕੱਲ ਵੀ ਇਹਲੇ ਗਹਿਰ ਜੀ ਚੜੀ ਸੀਗੀ ਲੱਕੇ। ਆਹ ਦੇਖ ਇੱਧਰ ਨੂੰ ਵੀ ਨਾ ਸਾਰੇ ਬੰਨੇ ਇਹ ਬੱਦਲ ਆ, ਇਹ ਧੂੰਆਂ ਨਗਾ ਇਹ। ਅੱਗਾਂ ਤੇ ਲੱਗੀਆਂ ਹੀ ਨਹੀਂ ਲੱਕੇ ਹੱਲੇ, ਅੱਗ ਕਿਹਨੇ ਲਾਈ ਹੱਲੇ? ਨਾੜ ਆਪਾਂ ਦੇਖਦੇ ਆਂ ਰਾਜ ਕਿੱਥੇ ਲੱਗੀ, ਦੇਖੀ ਤੂੰ ਅੱਗ? ਕੁਦਰਤੀ ਜਿਹੜੀ ਅੱਗ ਲੱਗ ਗਈ ਉਹ ਕਿਤੇ ਹੋਊਗੇ ਥੋੜੀ ਥੋੜੀ, ਆਪਾਂ ਦੋ ਤਿੰਨ ਥਾਈਂ ਦੇਖੀ ਉਹ, ਬਾਕੀ ਨਹੀਂ ਕਿਤੇ ਵੀ ਅੱਗ ਉੱਗ ਕਿਸੇ ਨੇ ਲਾਈ। ਮੌਸਮ ਉਦਾਂ ਹੀ ਥੋੜਾ ਜਿਹਾ ਨਾ ਗਹਿਰ ਜਿਹੀ ਆ। ਲਓ ਜੀ ਸਾਬੇ ਦੀ ਵੀ ਮੁੱਕ ਗਈ ਕਣਕ ਅੱਜ, ਇਧਰੋਂ ਵੱਢ ਹੋ ਗਈ ਸਾਰੀ ਆ, ਲਾਸਟ ਹੀ ਖੇਤ ਵੱਢ ਹੋਣ ਡਿਆ ਆ, ਲਾਸਟ ਕਿਆਰਾ ਆ ਸਾਬੇ ਦੇ ਵੀ, ਬਾਕੀ ਕਣਕ ਦਾ ਕੰਮ ਮੁੱਕ ਗਿਆ ਇਹਦੇ ਵੀ। ਆਹ ਖੜਾ ਪੰਜਾਹ ਪਝੱਤਰ, ਇੱਧਰ ਲੱਗੀ ਆ ਕੰਪੈਨ ਆ, ਲਾਸਟ ਹੀ ਘੇਰਾ ਆ, ਲਾਸਟ ਹੀ ਖੇਤ ਆ, ਇਹਦੀ ਵੀ ਅੱਜ ਮੁੱਕ ਗਈ ਸਾਬੇ ਦੇ ਵੀ ਕਣਕ।
ਲਓ ਜੀ, ਬੂਟੇ ਕਰ ਦਿੱਤੇ ਕੱਲੇ ਕੱਲੇ। ਆਹ ਸਾਰੇ ਬੂਟੇ ਆਪਾਂ ਲਿਆਂਦੇ ਆ ਤੇ ਇਹ ਵੰਡ ਦਿੱਤੇ ਆ। ਹੁਣ ਵੰਡ ਕੇ ਤੇ ਇਹ ਦੇ ਦੇਣੇ ਆ, ਜਿਹੜੇ ਜਿਹੜੇ ਹੈਗੇ ਆਪੋ ਆਪਣੇ ਲਾ ਲੂਗੇ। ਆਹ ਸਾਰੇ ਸਾਡੇ ਆਪਣੇ ਆ, ਬਾਕੀ ਉਹ ਜਿਹੜੇ ਉਹਨਾਂ ਦੋ ਘਰਾਂ ਨੂੰ ਦੇਣੇ ਆ। ਲਓ ਜੀ, ਆਇਆ ਸੀ ਅੱਜ ਬਿੱਲੂ ਅੰਕਲ ਕਿਕੂਆਂ ਵੱਲ ਨੂੰ। ਚੱਲੀ ਜਾਂਦਾ ਕੰਮ ਬੰਨ ਨਾ ਦੇ ਵੀ ਸਾਫ ਸਫਾਈ ਦਾ ਕੰਮ ਇਹਨਾਂ ਦਾ ਵੀ ਦਿਹਾੜੀ ਦੋ ਦਿਹਾੜੀਆਂ ਦਾ ਸੀਜ਼ਨ ਰਹਿ ਗਿਆ ਕੰਪੈਨਾਂ ਦਾ ਵੀ। ਉਹ ਦੋ ਬੰਦੇ ਉਹ ਬੈਠੇ ਆ, ਇਹਨਾਂ ਨਾਲ ਵੀ ਕਰਦੇ ਆ ਗੱਲਬਾਤ, ਕੀ ਕਹਿੰਦੇ ਆ। ਇਹ ਵੀ ਲੱਗੇ ਸਾਫ ਸਫਾਈ ਦੇ ਵਾਲੇ।
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਆ, ਕੀ ਚੱਲਦੇ ਪ੍ਰੋਗਰਾਮ?
ਵਧੀਆ ਹਾਲੇ ਚੱਲੇ। ਪ੍ਰੋਗਰਾਮ ਏਦਾਂ ਆ ਕਿ ਮਾੜਾ ਮੋਟਾ ਹੀ ਰਹਿ ਗਿਆ ਹੁਣ ਤਾਂ।
ਬਸ ਅੱਜ ਦਾ ਤਾਂ ਕੱਲ ਦਾ ਦਿਨ ਮਸੀਂ ਆ।
ਬਸ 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 ਬਸ, ਅਸੀਂ ਜਾਂਦੇ ਮੋਨਪੁਰੀਆਂ ਦੇ, ਉਹਨਾਂ ਦੇ ਪਾਣੀ ਛੱਡ ਲਿਆ ਉਹਨਾਂ ਨੇ, ਰੌਣੀ ਕਰ ਲਈ।
ਅੱਛਾ, ਫੇਰ ਹੁਣ
ਉਹ ਕਹਿੰਦੇ ਅੜਕ ਜੋ ਹੁਣ ਦਿਹਾੜੀ ਖੰਡ।
ਲੱਗ ਜਾਣੀ ਆ ਕੱਲ ਤਾਂ ਹੀ ਵੱਧ ਟਿੱਬਾ ਹੀ ਹੋਣਾ।
ਬਸ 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 ਬਸ।
ਉਹ ਕੱਲ ਦਾ ਪਰਸੋਂ ਦਾ ਪਾਣੀ ਲਾਇਆ, ਕਿਦਾਂ ਦਾ ਲੱਗਾ?
ਕੱਲ ਪਰਸੋਂ ਲਾਇਆ ਖਰੇ।
ਪਰਸੋਂ ਲਾਇਆ, ਕੱਲ ਤੱਕ ਬੱਤ ਲੱਗ ਜਾਣੀ ਆ, ਟਿੱਬੇ 'ਚ ਲੱਗ ਜਾਂਦੀ ਇੰਨੇ ਕੁ 'ਚ।
ਹੈਂ।
ਹੋਰ ਉਹ ਇਹਨਾਂ ਨੇ ਕਿਹੜਾ ਤੂੜੀ ਹੁਣ ਬਣਾਉਣੀ ਆ, ਲੋਕ ਤੂੜੀਆਂ ਤਾਂ ਬਣਾਉਂਦੇ ਹੀ ਨਹੀਂ।
ਤੁਹਾਡਾ ਕਿੰਨਾ ਕਾ ਤੁਹਾਡਾ ਤੁਹਾਡਾ ਕਿੰਨਾ ਕਾ
ਹੈਂ, ਕੀ
ਕੰਮ?
ਕੰਮ ਬਸ ਉਹਦਾ ਵੀ ਅੱਜ ਦਾ ਦਿਨ ਵੱਧ ਤੋਂ ਵੱਧ ਹੋਊਗਾ, ਕੱਲ ਨੂੰ ਮਾੜਾ ਮੋਟਾ ਰਹਿ ਜੂ। ਕੰਮ ਤਾਂ ਸਾਰੀਆਂ ਕੰਪੈਨਾਂ ਦੇ ਬਰਾਬਰ ਜਿਹਾ ਹੀ ਮੁੱਕਣੇ ਆ।
ਕੱਲ ਨੂੰ। ਹਾਂਜੀ ਹਾਂ।
ਅੱਜ ਦਾ ਦਿਨ ਲਾ ਲਾ ਤੇ ਵੱਧ ਤੋਂ ਵੱਧ ਵੀ ਅੱਜ ਵੀ ਟੁੱਟ ਭੱਜ ਹੋਣੀ, ਕੱਲ ਨੂੰ ਵੀ ਟੁੱਟ ਭੱਜ ਹੀ ਹੋਣੀ ਆ। ਵੀ ਥੋੜਾ ਥੋੜਾ ਕਹਿੰਦਾ ਭਾਵ ਅੱਜ ਤਾਂ ਥੋੜਾ ਥੋੜਾ। ਕੱਲ ਮੇਰੇ ਤੋਂ ਜਾ ਨਹੀਂ ਹੋਇਆ, ਮੈਂ ਕੱਲ ਗਿਆ ਸੀ ਜਗਰਾਉਂ, ਰਾਏਕੋਟ, ਮਲੇਰਕੋਟਲਾ, ਸੰਗਰੂਰ ਵਾਲੀ ਸਾਈਡ ਵੱਲ ਨੂੰ, ਉਧਰੋਂ ਦੀ ਅਸੀਂ ਘੁੰਮ ਗਏ ਆਏ।
ਸਹੀ ਆ, ਸਹੀ ਆ। ਹਾਂ ਹਾਂ ਹਾਂ।
ਕੱਲ ਸਾਰੀ ਦਿਹਾੜੀ ਉਧਰ ਲੰਘ ਗਈ ਸਾਡੀ।
ਕੀ ਕਹਿਣਾ ਚਾਹੁੰਦੇ ਹੋ ਹੁਣ ਇਸ ਮਾਮਲੇ ਬਾਰੇ?
ਕਾਹਦਾ?
ਆੜੇ ਬੈਠੀ ਸੰਗਤ।
ਇਹ ਸੰਗਤ ਬੈਠੀ ਆ, ਸੰਗਤਾਂ ਆਉਂਦੀਆਂ ਚੰਗੀਆਂ ਤੇ ਕਹਿੰਦੇ ਹੁੰਦੇ ਨਾ ਸਿਆਣੇ, ਮੇਲਾ ਭਰਿਆ ਛੱਡਣਾ ਚੰਗਾ ਹੁੰਦਾ ਆ।
ਸਹੀ ਗੱਲ ਹੈ।
ਹੈਂ, ਹੁਣ ਫੇਰ ਤੁਹਾਡਾ ਹੁਣ ਕੰਮ ਜਿੰਨਾ ਰਹਿ ਗਿਆ ਬਾਈ ਓਨੇ ਦਿਨ ਹੀ ਤੁਸੀਂ ਬਹਿਣਾ, ਹੁਣ ਮੁੜ ਕੇ ਤੇ ਫੇਰ ਜਾਣਾ ਹੀ ਪੈਣਾ।
ਬਿਲਕੁਲ ਬਿਲਕੁਲ। ਆ ਆਏ ਲੈ ਮੱਕੀ ਚੱਲੀ ਲੈ ਫੇਰ।
ਸਹੀ ਹੈ ਕਿ ਗੱਲ ਤੇ? ਮੱਕੀ ਉਹ ਸਾਬੇ ਵਾਲੀ ਤਾਂ ਅਮਰੀਕਾ ਅੰਕਲ ਦੀ ਆੜੀ ਕੋਠਿਆਂ ਦੇ ਮਗਰ ਆ।
ਹੈਂ।
ਇਹ ਤੇ ਨਾ ਸਾਰੀਆਂ ਤੋਂ ਪੰਦਰਾਂ ਤੋਂ ਵੀਹ ਦਿਨ ਕੀਤੀਆਂ ਆ।
ਸਹੀ ਹੈ, ਸਹੀ ਹੈ।
ਸਹੀ ਆ, ਤੇ ਰਹਿ ਕਿਹੜੀਆਂ ਗਈਆਂ ਬਾਕੀ?
ਅਸੀਂ ਵੀ, ਸਾਨੂੰ ਵੀ ਕਹਿੰਦਾ ਦਸਾਂ ਵੀਹਾਂ ਦਿਨਾਂ ਤੱਕ, ਦਸਾਂ ਪੰਦਰਾਂ ਦਿਨਾਂ ਤੱਕ ਰਿਪੇਅਰ ਤੇ ਆ ਜਾ।
ਆਉਣਾ ਪੈਣਾ ਪੰਦਰਾਂ ਦਿਨਾਂ ਦੇ ਰਿਪੇਅਰ ਕਰਕੇ, ਤਕਰੀਬਨ ਜੂਨ ਦੇ ਨਾ ਦੂਜੇ ਹਫ਼ਤੇ ਜਾਂ ਪਹਿਲੇ ਹਫ਼ਤੇ ਚੱਲ ਪੈਣੀਆਂ ਮੱਕੀਆਂ ਦਾ ਕੰਮ।
ਸਹੀ ਹੈ, ਸਹੀ ਹੈ।
ਵੀ ਆਪਾਂ ਇੱਧਰ ਮੱਕੀਆਂ ਵੱਡੀਆਂ ਆ ਨਕੋਦਰ ਤੱਕ, ਨਕੋਦਰ ਤੋਂ ਨਾ ਜਲੰਧਰ ਤੋਂ ਗਾਂਹ ਹੀ ਥੋੜੀਆਂ ਪਛੇਤੀਆਂ ਲੱਗਣੀਆਂ ਸ਼ੁਰੂ ਹੋ ਗਈਆਂ।
ਹਾਂ, ਸਹੀ ਹੈ।
ਤੇ ਜਦੋਂ ਆਪਾਂ ਫਿਰ ਉੱਧਰ ਨੂੰ ਰਾਏਕੋਟ ਵੱਲ ਨੂੰ ਜਾਂਦੇ, ਜਗਰਾਵਾਂ ਵੱਲ ਨੂੰ ਜਾਂਦੇ ਆ, ਮੱਕੀਆਂ ਤਾਂ ਹੈਗੀਆਂ ਹੈਗੀਆਂ ਬੇਲੀਆਂ ਬੇਲੀਆਂ, ਹੱਲੇ ਹੁਣ ਬੀਜ ਹੋਣ ਡੀਆਂ ਮੱਕੀਆਂ ਤੇ ਨਿੱਕੀਆਂ ਨਿੱਕੀਆਂ ਫੁੱਟ ਫੁੱਟ ਡੇਢ ਡੇਢ ਫੁੱਟ ਦੀਆਂ ਮਸੀਂ ਮੱਕੀਆਂ ਵਿੱਚ। ਮੂੰਗੀ ਬਹੁਤ ਲੱਗੀ ਆ ਉੱਧਰ।
ਕਿੱਧਰ?
ਆ ਜਿਉਂ ਜਗਰਾਵਾਂ ਤੋਂ ਆਪਾਂ ਨਿਕਲਦੇ ਆ, ਨਕੋਦਰ ਤੋਂ ਜਗਰਾਵਾਂ ਸਾਈਡ, ਰਾਏਕੋਟ ਵਾਲੀ ਸਾਈਡ, ਜਿਉਂ ਉੱਥੇ ਤੱਕ ਮਲੇਰਕੋਟਲੇ ਤੇ ਚੱਲ ਜਾਂਦੇ ਆ।
ਹਾਂ।
ਮੈਂ ਕਿਹਾ ਵੀ ਮੂੰਗੀ ਗਿੱਠ ਗਿੱਠ ਡੇਢ ਡੇਢ ਗਿੱਠ ਵੀ ਹੋਈ ਆ ਗਾਂ ਕਣਕ ਦੇ ਵੱਢ ਉਦਾਂ, ਪਰ ਲਾਂਗਾ ਕੋਈ ਤੂੜੀ ਕੋਈ ਨਹੀਂ ਬਣਾਉਣ ਡਿਆ। ਹਾਂ, ਤੂੜੀ ਆ ਕਾ ਰੇਟ ਹੈ ਨਹੀਂ, ਤੂੜੀ ਨਹੀਂ ਬਣਾਉਂਦਾ ਕੋਈ। ਉਦਾਂ ਹੀ ਉਹ ਲਾਂਗੇ ਖੇਤਾਂ ਦੇ ਖੇਤਾਂ, ਪਰ ਪੈਲੀਆਂ ਖੁੱਲੀਆਂ ਉਧਰ, ਪਿੰਡ ਦੂਰ ਦੂਰ ਆ। ਤੇ ਵਿਚਲੇ ਬੰਨੇ ਮੂੰਗੀ ਜਿਹੜੀ ਆ ਉਹ ਹੈਗੀ ਆ ਗਿੱਠ ਗਿੱਠ ਹੋਈ ਵਿੱਚ, ਹੁਣ ਉਹਦੇ ਨਾੜ ਦੇ ਵੱਢ ਉਦਾਂ ਹੀ ਬੀਜੀ ਜਾਣ ਡਏ ਆ। ਹੂੰ।